ਨਵੇਂ ਸਾਲ ਤੋਂ ਹੀ ਪੰਜਾਬ ਸਰਕਾਰ ਜਿਹੜੀ ਸਾਡੇ ਬੀਮਾ ਯੋਜਨਾ 10 ਲੱਖ ਦਾ ਕਰ ਰਹੀ ਹੈ, ਬਹੁਤ ਵੱਡੀ ਸਕੀਮ ਹੈ ਔਰ ਦੇਸ਼ ਦੇ ਵਿੱਚ ਪਹਿਲਾ ਪੰਜਾਬ ਸੂਬਾ ਜਿਹੜਾ ਜਿਸ ਦੇ ਵਿੱਚ ਇਹ ਸਕੀਮ ਲਾਗੂ ਹੋਣੀ ਹੈ। 10 ਲੱਖ ਦੇ ਕਾਰਡ 1 ਜਨਵਰੀ ਤੋਂ ਬਣਨੇ ਸ਼ੁਰੂ ਹੋ ਜਾਂਦੇ ਆ, ਬਕਾਇਦਾ ਉਹਦੀ ਸਾਰੀ ਸਾਡੀ ਤਿਆਰੀ ਹੋ ਚੁੱਕੀ ਹੈ। ਉਸ ਤੋਂ ਬਾਅਦ 1100 ਜਿਹੜਾ ਹੈਗਾ ਸ਼ਗਨ ਬੀਬੀਆਂ ਵਾਸਤੇ ਉਹ ਆ ਜਾਣਾ ਤੇ ਸੜਕ ਸੁਰੱਖਿਆ ਫੋਰਸ ਵਧੀਆ ਸੇਵਾਵਾਂ ਦੇ ਰਹੀ ਹੈ। ਸੋ ਜਿਹੜੀ ਸਾਡੀ ਝੋਲੀ ਆ ਆਮ ਆਦਮੀ ਪਾਰਟੀ ਦੀ, ਉਹ ਕੰਮਾਂ ਦੇ ਨਾਲ ਭਰੀ।
ਜਿੱਥੇ ਕਿ ਸਰਕਾਰ ਦੁਆਰਾ ਇਹ ਦਾਅਵੇ ਕੀਤੇ ਜਾਂਦੇ ਆ ਵੀ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਅਸੀਂ ਉਹਨਾਂ ਦੀ ਕਚਹਿਰੀ ਦੇ ਵਿੱਚ ਸੁਣਾਂਗੇ, ਤਾਂ ਜਤਿੰਦਰ ਸਿੰਘ ਭੱਲਾ ਚੇਅਰਮੈਨ ਸਾਹਿਬ ਦੇ ਅੱਜ ਦਫ਼ਤਰ ਪਹੁੰਚੇ ਆ, ਗੱਲਬਾਤ ਕਰਦੇ ਆ, ਦੇਖਦੇ ਆ ਵੀ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨਾ ਜਾਂ ਸਿਰਫ ਬਿਆਨਬਾਜ਼ੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੇਅਰਮੈਨ ਸਾਹਿਬ, ਜਿਵੇਂ ਕਿ ਇਹ ਪਬਲਿਕ ਬੈਠੀ ਹੈ, ਇਹ ਸਮੱਸਿਆਵਾਂ ਲੈ ਕੇ ਪਹੁੰਚੀ ਅੱਜ ਤੁਹਾਡੇ ਕੋਲ?
ਜੀ। ਬਿਲਕੁਲ ਜੀ, ਸਾਡੀ ਪੰਜਾਬ ਦੇ ਆਮ ਲੋਕਾਂ ਦੀ ਸਰਕਾਰ ਹੈ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਪੰਜਾਬ ਨੂੰ ਸਮਰਪਿਤ ਹੋ ਕੇ ਕੰਮ ਕਰ ਰਹੇ ਆ। ਅਸੀਂ ਵੀ ਉਹਨਾਂ ਦੀ ਟੀਮ ਦਾ ਹਿੱਸਾ ਹੈ। ਸੋ ਪਹਿਲਾਂ ਵੀ ਸੰਗਤ ਦਰਸ਼ਨ ਸਾਡੇ ਜਾਰੀ ਸੀਗੇ, ਉਸ ਤੋਂ ਬਾਅਦ ਤਰਨ ਤਾਰਨ ਇਲੈਕਸ਼ਨ ਆ ਗਈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਗਈਆਂ ਤੇ ਉਸ ਕਰਕੇ ਥੋੜ੍ਹੀ ਜਿਹੀ ਖੜੋਤ ਆਈ ਸੀਗੀ। ਦੁਬਾਰਾ ਫੇਰ ਅਸੀਂ ਇਹ ਸੰਗਤ ਦਰਸ਼ਨ ਸ਼ੁਰੂ ਕੀਤੇ। ਹਰੇਕ ਸੋਮਵਾਰ ਇਹ ਸੰਗਤ ਦਰਸ਼ਨ, ਇਸੇ ਤਰ੍ਹਾਂ ਲੋਕਾਂ ਦੀਆਂ ਸਮੱਸਿਆਵਾਂ ਲਗਾਤਾਰ ਅਸੀਂ ਸੁਣ ਕੇ ਉਹਨਾਂ ਦੇ ਹੱਲ ਕਰਾਂਗੇ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਸਾਡੇ ਪਿੰਡਾਂ ਦੇ ਆਮ ਲੋਕ ਹੈ, ਛੋਟੇ ਛੋਟੇ ਕੰਮ ਹੁੰਦੇ ਉਹਨਾਂ ਦੇ। ਕਈ ਵਾਰ ਕੋਈ ਅਫਸਰ ਗੱਲ ਨਹੀਂ ਸੁਣਦਾ, ਕੋਈ ਥਾਣੇ ਦੇ ਵਿੱਚ ਗੱਲ ਨਹੀਂ ਸੁਣਦਾ, ਕਿਸੇ ਮੁਲਾਜ਼ਮ ਦਾ ਕੰਮ ਹੈ, ਕੋਈ ਦੁਕਾਨਦਾਰ ਦਾ ਕੰਮ ਹੈ, ਕਿਸੇ ਕਿਸਾਨ ਭਰਾ ਦਾ ਕੰਮ ਹੈ। ਜਦੋਂ ਅਸੀਂ ਉੱਥੇ ਬੈਠਦੇ ਹਾਂ ਤਾਂ ਸਮੱਸਿਆ ਸੁਣ ਕੇ ਉਸ ਦਾ ਸਹੀ ਸਮਾਧਾਨ ਕਰਨ ਦੇ ਲਈ ਅਫਸਰਾਂ ਦੇ ਨਾਲ ਗੱਲ ਕਰਦੇ ਹਾਂ, ਸੰਬੰਧਿਤ ਅਧਿਕਾਰੀਆਂ ਦੇ ਨਾਲ ਗੱਲ ਕਰਦੇ ਹਾਂ ਤੇ ਲੋਕਾਂ ਦੇ ਮਸਲੇ ਜਿਹੜੇ ਹੈਗੇ ਆ ਉਹ ਹੱਲ ਹੁੰਦੇ ਆ। ਵੈਸੇ ਵੀ ਸਰਕਾਰ ਦੀ ਡਿਊਟੀ ਬਣਦੀ ਆ, ਚਾਹੇ ਸਾਡੇ ਕੋਈ ਐਮਐਲਏ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ, ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਲੋਕਾਂ ਦੇ ਨਾਲ ਹੀ ਸਮਾਜ ਬਣਦਾ, ਲੋਕਾਂ ਦੇ ਨਾਲ ਹੀ ਸੂਬਾ ਬਣਦਾ, ਲੋਕਾਂ ਦੇ ਨਾਲ ਹੀ ਦੇਸ਼ ਬਣਦਾ। ਸੋ ਇਸ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹਰੇਕ ਸਰਕਾਰ ਦੀ ਡਿਊਟੀ ਆ। ਸੋ ਇਸ ਕਰਕੇ ਮੈਂ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਹਾਂ, ਚੇਅਰਮੈਨ ਵੀ ਹਕੂਮਤ ਟਰਸਟ ਬਠਿੰਡਾ ਦਾ, ਸੋ ਇਹ ਡਿਊਟੀ ਨਿਭਾ ਰਿਹਾ ਜੀ।
ਚੇਅਰਮੈਨ ਸਾਹਿਬ, ਜੇ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਤੁਹਾਡੀ ਡਿਊਟੀ ਆ, ਉੱਥੇ ਜਿੱਥੇ ਕਿ ਇਸ ਹਲਕੇ ਨੂੰ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ, ਤੇ ਪਿਛਲੇ ਦਿਨੀ ਬਲਾਕ ਸੰਮਤੀ ਦੇ ਵਿੱਚ ਵੀ ਦੇਖਿਆ ਗਿਆ ਵੀ ਜਿਹੜਾ ਹੈਗਾ ਬਲਾਕ ਸੰਮਤੀ ਦੇ ਵਿੱਚ ਅਕਾਲੀ ਦਲ ਕਾਫੀ ਉਹਨਾਂ ਨੇ ਡਾਇਨਾਸੌਰ ਦੇ ਰਾਹੀਂ ਵੀ ਪ੍ਰਗਟਾਵਾ ਕੀਤਾ ਵੀ ਡਾਇਨਾਸੌਰ ਦੁਬਾਰੇ। ਯਾਰ, ਕਿੱਥੇ ਕੋਈ ਤੁਸੀਂ ਕਮੀ ਰਹਿ ਗਈ ਜਾਪਦੇ ਹੋ ਵੀ ਜਿਹੜਾ ਉਹਨਾਂ ਨੂੰ ਮਤਲਬ ਬਲਾਕ ਸੰਮਤੀ ਦੇ ਵਿੱਚ ਕਾਫੀ ਸੀਟਾਂ ਜਿਹੜੀਆਂ ਬਠਿੰਡਾ ਹਲਕੇ ਤੋਂ ਮਿਲਦੀਆਂ?
ਬੇਨਤੀ ਹੈ ਕਿ ਓਵਰਆਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। 75% ਪੇਂਡੂ ਲੋਕਾਂ ਨੇ ਆਮ ਆਦਮੀ ਪਾਰਟੀ ਸਾਥ ਦਿੱਤਾ ਔਰ 25% ਜਿਹੜੀ ਵੋਟ ਆ ਉਹ ਕਾਂਗਰਸ, ਬੀਜੇਪੀ, ਅਕਾਲੀ ਦਲ, ਆਜ਼ਾਦ ਤੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਪਈਆਂ। ਸੋ ਲੋਕਾਂ ਦਾ ਫਤਵਾ, ਮੈਂ ਫੇਰ ਕਹਿੰਦਾ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ। ਜੋ ਸਾਡੇ ਬਠਿੰਡੇ ਦੇ ਵਿੱਚ ਕੁਝ ਪ੍ਰੋਬਲਮ ਆਈ ਹੈ, ਉਸ ਦੇ ਅਸੀਂ ਐਨਾਲਿਸਿਸ ਕੀਤਾ, ਕਈ ਕਾਰਨ ਸਾਹਮਣੇ ਆਏ ਨੇ। ਇੱਕ ਤਾਂ ਸਾਡੇ ਕੋਲ ਜਿਹੜੇ ਉਮੀਦਵਾਰ ਸੀ ਨਵੇਂ ਸੀਗੇ, ਇੱਕ ਸਮਾਂ ਬਹੁਤ ਘੱਟ ਸੀਗਾ। ਸੋ ਜਿਹੜੇ ਸਾਡੇ ਲੀਡਰ ਸਾਹਿਬਾਨ ਸੀ, ਪੂਰੀ ਤਰ੍ਹਾਂ ਲੋਕਾਂ ਦੇ ਨਾਲ ਤਾਲਮੇਲ ਨਹੀਂ ਹੋਇਆ। ਪਰ ਫਿਰ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਮੈਂ ਗਿਆ, ਉੱਥੇ ਜੋ ਸਾਨੂੰ ਵੋਟ ਪਈ ਹੈ, ਉਹ ਸਰਕਾਰ ਦੇ ਜਿਹੜੇ ਕੰਮ ਹੈ, ਲੋਕਾਂ ਨੇ ਉਹਨਾਂ ਵੋਟਾਂ, ਉਹਨਾਂ ਕੰਮਾਂ ਨੂੰ ਵੱਡੇ ਪੱਧਰ 'ਤੇ ਤਰਜੀਹ ਦਿੱਤੀ ਹੈ। ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰਦੇ ਸੀ ਤਾਂ ਲੋਕ ਕਹਿੰਦੇ ਸੀ ਵੀ ਜਿਹੜੀ ਬਿਜਲੀ ਰਾਤ ਨੂੰ 12 ਵਜੇ ਆਉਂਦੀ ਹੈ, ਉਹ ਦਿਨੇ ਆਉਂਦੀ ਹੈ, ਸੜਕ ਸੁਰੱਖਿਆ ਫੋਰਸ ਹੈ, ਮੁਫਤ ਬਿਜਲੀ ਹੈ, ਫਸਲਾਂ ਚੱਕਣ ਵਾਲੇ ਗੱਲ ਨੂੰ ਵੀ ਲੋਕ ਮੰਨਦੇ ਸੀ ਵੀ ਸਰਕਾਰ ਦੇ ਵਧੀਆ ਪੱਖ ਹੈ। ਪਰ ਫਿਰ ਵੀ ਅਸੀਂ ਇਸ ਗੱਲ ਦਾ ਪੜਚੋਲ ਕਰ ਰਹੇ ਹਾਂ ਬਠਿੰਡੇ ਦੇ ਵਿੱਚ ਕਿਉਂ ਕਮੀ ਰਹੀ ਹੈ। ਸੋ ਇਸ ਕਰਕੇ ਜੇ ਸਾਨੂੰ ਇੱਥੇ ਨਮੋਸ਼ੀ ਜਾਂ ਹਾਰ ਹੋਈ ਹੈ ਤਾਂ ਅਸੀਂ ਉਸ ਨੂੰ ਇੱਕ ਚੈਲੰਜ ਦੇ ਤੌਰ 'ਤੇ ਲਿਆ। ਉਸ ਦਿਨ ਤੋਂ ਲੈ ਕੇ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਆਪਦੀ ਸਰਗਰਮੀ ਵਧਾਈ ਵੀ ਹੈ, ਬਤੌਰ ਜ਼ਿਲ੍ਹਾ ਪ੍ਰਧਾਨ ਪਿੰਡਾਂ ਦੇ ਵਿੱਚ ਰਾਬਤਾ ਵਧਾਇਆ, ਮੀਟਿੰਗਾਂ ਵਧਾਈਆਂ। ਸੋ ਜੋ ਪਰਮਾਤਮਾ ਕਰਦਾ ਠੀਕ ਕਰਦਾ। ਸਾਡੇ ਕੋਲ ਸਮਾਂ ਸਵਾ ਸਾਲ ਦਾ, ਸਵਾ ਸਾਲ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਨੇ ਉਸ ਨੂੰ ਅਸੀਂ ਦੂਰ ਕਰਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਔਰ ਮੈਂ ਮਹਿਸੂਸ ਕਰਦਾ ਕਿ